ਪੁਲਿਸ ਨੇ ਤਿੰਨ ਚੋਰੀ ਦੇ ਮੋਟਰਸਾਈਕਲ ਸਮੇਤ ਕੀਤਾ ਦੋ ਵਿਅਕਤੀਆਂ ਨੂੰ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਦੱਸਿਆ ਕਿ ਸਾਹਿਲ ਪੁੱਤਰ ਬਲਵਿੰਦਰ ਸਿੰਘ ਵਾਸੀ ਜਸਵੰਤ ਸਿੰਘ ਨਗਰ Jalandhar ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਸਾਢੇ ਸੱਤ ਦੇ ਕਰੀਬ ਸਵੇਰੇ ਆਪਣੀ ਦੁਕਾਨ ਦੇ ਬਾਹਰ ਐਚ ਐਫ ਡਿਲਕਸ ਮੋਟਰਸਾਈਕਲ ਲਗਾਇਆ ਸੀ। ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਉਸਨੇ ਦੇਖਿਆ ਕਿ ਉਸਦਾ ਮੋਟਰਸਾਈਕਲ ਗਾਇਬ ਸੀ, ਕੁਝ ਅਣਪਛਾਤੇ ਵਿਅਕਤੀਆਂ ਦੁਆਰਾ ਚੋਰੀ ਕਰ ਲਿਆ ਗਿਆ ਸੀ। ਤਫਤੀਸ਼ ਦੌਰਾਨ ਪੁਲਿਸ ਨੇ ਦੱਸਿਆ ਕਿ ਦੀਪਕ ਵਰਮਾ ਪੁੱਤਰ ਯਸ਼ਕਮਲ ਵਰਮਾ ਵਾਸੀ ਕਾਜੀ ਮੁਹੱਲਾ ਨੇੜੇ ਕੰਚੀ ਬਾਜ਼ਾਰ ਮਾਈ ਹੀਰਾ ਗੇਟ Jalandhar ਪੁਲਿਸ ਨੇ ਮੁਲਜ਼ਮਾਂ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze T V.
ਹਾਂਜੀ, ਇੱਕ ਸਾਡੇ ਥਾਣਾ ਭਾਰਗੋ ਕੈਂਪ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਹੋਣ ਦੀ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ, ਜਿਸ ਨੂੰ ਡਿਵੈਲਪ ਕਰਦਿਆਂ ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਆਈ ਪੀ ਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਹੜੀ ਇੱਕ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੇ ਵਿੱਚ ਅਸੀਂ ਜਿਹੜੇ ਚੋਰੀ ਦਾ ਮੋਟਰਸਾਈਕਲ ਹੈ ਉਹ ਰਿਕਵਰ ਕਰ ਲਿਆ ਸੀਗਾ। ਜੋ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਇੱਕ ਚੋਰ ਅਸੀਂ ਫੜਿਆ ਸੀਗਾ, ਉਹਦਾ ਜਿਹੜਾ ਸਾਥੀ ਸੀਗਾ ਉਹਨੂੰ ਵੀ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਕਾਬੂ ਕਰਕੇ ਉਸ ਕੋਲੋਂ ਵੀ ਜਿਹੜੇ ਦੋ ਚੋਰੀ ਦੇ ਮੋਟਰਸਾਈਕਲ ਹੈਗੇ ਆ ਉਹ ਅਸੀਂ ਬਰਾਮਦ ਕੀਤੇ ਹੈਗੇ ਆ। ਟੋਟਲ ਤਿੰਨ ਜਿਹੜੇ ਚੋਰੀਸ਼ੁਦਾ ਮਾਈਕ ਮੋਟਰਸਾਈਕਲ ਹੈ ਉਹ ਅਸੀਂ ਰਿਕਵਰ ਕੀਤੇ ਆ ਤੇ ਜਿਹੜੇ ਦੋ ਅਕਿਊਜ਼ਡ ਹੈਗੇ ਆ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਮ ਦੀਪਕ ਵਰਮਾ ਤੇ ਰਾਜਕੁਮਾਰ ਉਰਫ ਸੋਨੂ ਹੈ। ਇਹ ਲੋਕਲ ਹੀ ਰਹਿਣ ਵਾਲੇ ਆ। ਅ, ਜਿਹੜਾ ਅ, ਦੋਸ਼ੀ ਰਾਜਕੁਮਾਰ ਹੈਗਾ, ਉਹਦੇ ਤੇ ਪਹਿਲਾਂ ਚਾਰ ਮੁਕੱਦਮੇ ਜਿਹੜੇ ਐਨ ਡੀ ਪੀ ਐਸ ਐਕਟ ਤੇ ਚੋਰੀ ਵਗੈਰਾ ਦੇ ਹੈਗੇ ਆ ਉਹ ਦਰਜ ਨੇ।